ਜਾਵੇ, ਉਹਦੇ ਘੋੜਿਆਂ ਦੇ ਨਾਲ, ਹਾਥੀ ਦੇ ਪੌੜਾਂ ਦੇ ਨਾਲ ਜਿਹੜੀ ਮਿੱਟੀ ਉੱਡ ਕਰਕੇ ਧੂੜ ਬਣ ਜੇ ਤੇ ਉਹਨੂੰ ਖੂਹ ਵਿੱਚ ਪਾ ਦਿੱਤਾ ਜਾਵੇ ਤੇ ਅਠਾਰਾਂ ਖੂਹ ਭਰ ਜਾਂਦੇ ਸਨ। ਅਠਾਰਾਂ ਖੂਹ, ਕਿੰਨੀ ਫੌਜ ਹੋਵੇਗੀ? ਗੱਲ ਮੈਂ ਵੀ ਕਰਕੇ ਚਲਿਆ ਜਾਵਾਂਗਾ, ਤੁਸੀਂ ਵੀ ਕਰਕੇ ਚਲੇ ਜਾਓਗੇ। ਸਾਡੀ ਤਾਂ ਬਦਕਿਸਮਤੀ ਇੱਥੋਂ ਤੱਕ ਨਿਕਲ ਚੁੱਕੀ ਜੇ। ਮਿਲਣਾ ਪ੍ਰਮਾਤਮਾ ਨੂੰ ਚਾਹੁੰਦੇ ਆ ਤੇ ਗੱਲਾਂ ਕੀ ਕਰਦੇ ਆ? ਸਾਡੇ ਘਰ ਅਖੰਡ ਪਾਠ ਹੈ, ਭੋਗ ਪਿਆ, ਗੁਰੂ ਕੇ ਸਿੱਖੋ, ਜਿਹੜਾ ਬਹਿਰਿਆਂ ਨੇ ਪ੍ਰਸ਼ਾਦਾ ਬਣਾਇਆ ਉਹੀ ਲਿਆ ਕੇ ਤੇ ਤਰਲੋਕੀ ਦੇ ਮਾਲਕ ਦੇ ਅਗਾੜੀ ਰੱਖ ਦਿੱਤਾ। ਬਾਬਾ ਜੀ ਲਾ ਦਿਓ ਭੋਗ। ਅਠਾਰਾਂ ਸਿਰਗਟਾਂ ਦੇ ਬੰਡਲ ਫੂਕੇ ਨੇ ਬਹਿਰੇ ਨੇ, ਅਠਾਰਾਂ ਸਿਰਗਟਾਂ ਦੇ ਬੰਡਲ, ਤਮਾਕੂ ਦੀਆਂ ਪੁੜੀਆਂ ਖਾਧੀਆਂ ਨੇ। ਨਾਨਕ ਨਿਰੰਕਾਰੀ ਦੇ ਅਗਾੜੀ ਤੁਸੀਂ ਰੱਖ ਕੇ ਭੋਗ ਲਵਾਉਂਦੇ ਹੋ, ਮਿਲੇਗਾ ਕੀ? ਇਹ ਚਾਨਣ ਮਨਾਰਾ ਹੈ। ਦਿਵਸ ਰਾਤ ਦੋਏ ਦਾਈ ਦਾਇਆ, ਖੇਲੇ ਸਗਲ ਜਗਤ।
ਬਾਹਰ ਚੱਲੀਏ।
ਮੈਂ ਤੁਹਾਨੂੰ ਪਹਿਲਾਂ ਵੀ ਆਖਿਆ, ਸਾਡੇ ਸਿਆਣਿਆਂ ਦੀ ਕਹਾਵਤ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ। ਤੁਹਾਨੂੰ ਵੀ ਮਿਹਨਤ ਕਰਨੀ ਪਵੇਗੀ, ਤੁਹਾਨੂੰ ਵੀ ਪੰਜ ਪ੍ਰਸ਼ਾਦੇ ਲਾਉਣੇ ਪੈਣਗੇ, ਤੁਹਾਨੂੰ ਵੀ ਦੀਨ ਦੁਨੀਆ ਦੇ ਮਾਲਕ ਦੀਆਂ ਖੁਸ਼ੀਆਂ ਲੈਣੀਆਂ ਪੈਣਗੀਆਂ।